ਜੇ MRP ਘੱਟ ਘਟਣਗੇ, ਫਿਰ ਰਾਹਤ ਮਿਲਣੀ ਹੈ। GST ਦਾ ਕਸਟਮਰ ਨੂੰ ਜਾਂ ਮੈਨੂੰ ਘੱਟ ਹੋਣ ਦਾ ਕੋਈ ਫਾਇਦਾ ਨਹੀਂ ਹੈਗਾ। ਹਜੇ 5% ਜੂਸ ਤੇ GST ਰਹਿਣ ਦਾ ਮਤਲਬ ਹੈ ਕਸਟਮਰ ਨੂੰ ਹਜੇ ਫਾਇਦਾ ਨਹੀਂ ਹੋਇਆ। ਕਸਟਮਰ ਨੂੰ ਫਾਇਦਾ ਤਾਂ ਉਸ ਟਾਈਮ ਹੋਣਾ ਜੇ 7% MRP ਘਟੇਗਾ ਜੂਸ ਦਾ। ਪਰ ਹਜੇ ਸਾਨੂੰ ਇਹ ਲੱਗਦਾ ਵੈ ਕਿ GST ਦਾ ਫਾਇਦਾ ਜਿਹੜਾ ਹੈਗਾ ਵੈ, ਉਹ ਜਦ ਤੱਕ MRP ਨਹੀਂ ਘਟੇਗਾ, ਨਹੀਂ ਮਿਲਣਾ।
ਮੈਮ, ਲੱਗਦਾ ਕਿ GST ਘਟਣ ਨਾਲ ਆਮ ਮਹਿਲਾਵਾਂ ਨੂੰ ਕੋਈ ਰਾਹਤ ਮਿਲੀ?
मुझे लगता नहीं ऐसा कुछ होगा। बाकी देखो, शायद आने वाले हफ्ते में या 2 हफ्ते में कोई फर्क पड़ जाए।
ਜਦ ਤੱਕ ਕੰਪਨੀ ਦਾ ਸਟਾਕ, ਹਰ ਕੰਪਨੀ ਡਿਸਟ੍ਰੀਬਿਊਟਰ C&F ਦਾ ਸਟਾਕ ਪਾਈਪਲਾਈਨ ਦੇ ਵਿੱਚ ਹੈਗਾ ਵੈ, ਉਸ ਟਾਈਮ ਤੱਕ GST ਦਾ ਫਰਕ ਐਂਡ ਯੂਜ਼ਰ ਨੂੰ ਨਹੀਂ ਪੈਣਾ। ਸਰਕਾਰ ਦਾ ਡੰਡਾ ਕੰਪਨੀਆਂ ਦੇ ਉੱਪਰ ਨਹੀਂ ਚੱਲੇਗਾ, ਤਦ ਤੱਕ ਕੁਝ ਨਹੀਂ ਹੋਣਾ ਜੀ। ਹਜੇ ਫਿਲਹਾਲ ਜੋ ਵੀ ਪ੍ਰੋਡਕਟ ਪਏ ਨੇ ਦੁਕਾਨ ਦੇ ਉੱਪਰ, ਜੋ ਬਿਲਿੰਗਸ ਪਹਿਲੇ ਪਈਆਂ ਹੋਈਆਂ ਨੇ, ਉਹ ਤਾਂ ਉਦਾਂ ਹੀ ਚੱਲਣੀ ਹੈ। ਡੇਢ ਕੁ ਮਹੀਨਾ ਪਹਿਲਾਂ 470 80 ਰੁਪਏ ਵਿਕਦਾ ਪਿਆ ਸੀਗਾ, ਅੱਜ ਉਹ 610 ਰੁਪਏ ਦੇ ਹੋ ਗਿਆ ਵਾ। ਕੀ 610 ਰੁਪਏ ਵਾਜਿਬ ਹੈ?
ਕੇਂਦਰ ਸਰਕਾਰ ਵੱਲੋਂ GST ਘਟਾਏ ਜਾਣ ਦਾ ਸਵਾਗਤ ਜਿਹੜਾ ਹੈ ਕੀਤਾ ਜਾ ਰਿਹਾ ਹੈਗਾ ਔਰ ਖਾਸ ਕਰਕੇ ਖਾਣ ਪੀਣ ਦੀਆਂ ਚੀਜ਼ਾਂ ਔਰ ਰੋਜ਼ਮਰਰਾ ਦੀਆਂ ਚੀਜ਼ਾਂ ਤੇ GST ਘਟਾਏ ਜਾਣ ਤੇ ਜਾਂ ਫਿਰ ਕਈ ਇਦਾਂ ਦੀਆਂ ਚੀਜ਼ਾਂ ਨੇ ਜਿੱਥੇ GST ਜਿਹੜੀ ਹੈ ਬਿਲਕੁਲ ਜ਼ੀਰੋ ਕਰ ਦਿੱਤੀ ਗਈ ਹੈ, ਲੋਕਾਂ ਵੱਲੋਂ ਇਸ ਚੀਜ਼ ਦਾ ਬਹੁਤ ਸਵਾਗਤ ਕੀਤਾ ਜਾ ਰਿਹਾ ਹੈ। ਔਰ ਖਾਸ ਕਰਕੇ ਜਿਹੜਾ 22 ਤਰੀਕ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਕਿਉਂਕਿ 22-23 ਤਰੀਕ ਨੂੰ ਜਿਹੜਾ ਹੈਗਾ ਬਹੁਤ ਜ਼ਿਆਦਾ ਲੋਕ ਖਰੀਦਦਾਰੀ ਕਰ ਰਹੇ ਨੇ। ਔਰ ਸਭ ਤੋਂ ਬੜੀ ਗੱਲ ਹੈ, ਵੈਸੇ ਵੀ ਤਿਉਹਾਰਾਂ ਦੇ ਦਿਨ ਹੈ ਔਰ ਕਈ ਕੰਪਨੀਆਂ ਵੱਲੋਂ ਸਕੀਮਾਂ ਵੀ ਲਗਾਈਆਂ ਜਾਂਦੀਆਂ ਨੇ ਤਾਂ ਜੋ ਗ੍ਰਾਹਕਾਂ ਨੂੰ ਜਿਹੜੀ ਹੈ ਰਾਹਤ ਦਿੱਤੀ ਜਾਵੇ, ਲੇਕਿਨ ਕੇਂਦਰ ਸਰਕਾਰ ਵੱਲੋਂ GST ਘਟਾ ਕੇ ਜਿਹੜੀ ਰਾਹਤ ਦਿੱਤੀ ਗਈ ਹੈ, ਉਹ ਲੋਕ ਕਿਤੇ ਨਾ ਕਿਤੇ ਆਪਣੇ ਬਜਟ ਦੇ ਵਿੱਚ ਉਸ ਚੀਜ਼ ਨਾਲ ਰਾਹਤ ਮਹਿਸੂਸ ਕਰ ਰਹੇ ਹੈ। ਔਰ ਖਾਸ ਕਰਕੇ ਰੋਜ਼ਮਰਰਾ ਦੀਆਂ ਚੀਜ਼ਾਂ, ਖਾਣ ਪੀਣ ਦੀਆਂ ਚੀਜ਼ਾਂ, ਜਿਹਦੇ ਨਾਲ ਮਹਿਲਾਵਾਂ ਦੀ ਰਸੋਈ ਦਾ ਬਜਟ ਜਿਹੜਾ ਕਿਤੇ ਨਾ ਕਿਤੇ ਥੋੜਾ ਜਿਹਾ ਫਾਇਦੇ 'ਚ ਜਾਂਦਾ ਹੋਇਆ ਜ਼ਰੂਰ ਦਿਖਾਈ ਦੇ ਰਿਹਾ ਹੈਗਾ। ਔਰ ਦੁਕਾਨਦਾਰ ਕੀ ਸੋਚਦੇ ਆ ਕਿ ਵਾਕਈ GST ਘਟਣ ਨਾਲ ਕੁਝ ਮਹਿੰਗਾਈ ਨੂੰ ਰਾਹਤ ਮਿਲੇਗੀ, ਖਾਣ ਪੀਣ ਦੀਆਂ ਚੀਜ਼ਾਂ ਜਾਂ ਫਿਰ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ GST ਘਟੀ ਹੈ ਜਾਂ ਫਿਰ ਜ਼ੀਰੋ ਹੋਈ ਹੈ, ਔਰ ਖਾਸ ਕਰਕੇ ਮਹਿਲਾਵਾਂ ਦਾ ਰਸੋਈ ਦਾ ਬਜਟ ਕਿੰਨਾ ਕੁ ਲਾਹੇ ਚ ਗਿਆ ਹੈ, ਇਹ ਸਾਰੀਆਂ ਚੀਜ਼ਾਂ ਨਾਲ ਗੱਲਬਾਤ ਕਰਾਂਗੇ। ਔਰ ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਜਿੱਥੇ ਇੱਕ ਬਹੁਤ ਬੜੇ ਸਟੋਰ ਦੇ ਉੱਤੇ ਜਿਹੜਾ ਤੁਸੀਂ ਰਸ਼ ਦੇਖ ਰਹੇ ਹੋ, ਖਾਸ ਕਰਕੇ ਇਹ GST ਘਟਣ ਕਰਕੇ ਜਾਂ ਫਿਰ ਇੰਤਜ਼ਾਰ ਸੀਗਾ ਕਿ ਕੁਝ ਰਾਹਤ ਮਿਲੇ ਤੇ ਉਸ ਤੋਂ ਬਾਅਦ ਖਰੀਦਦਾਰੀ ਜਿਹੜੀ ਹੈ ਸ਼ੁਰੂ ਕੀਤੀ ਜਾਵੇ। ਗੱਲਬਾਤ ਕਰ ਲੈਂਦੇ ਆ ਕਿ ਕਿੰਨਾ ਕੁ ਅਸਰ ਹੋਇਆ, ਮਹਿੰਗਾਈ ਨੂੰ ਫਰਕ ਪਏਗਾ ਕਿ ਨਹੀਂ ਪਏਗਾ। ਸਰ, ਕੇਂਦਰ ਸਰਕਾਰ ਵੱਲੋਂ GST ਘਟਾਈ ਗਈ ਹੈ, ਇਹਦੇ ਨਾਲ ਤੁਹਾਨੂੰ ਲੱਗਦਾ ਕਿ ਮਹਿੰਗਾਈ ਨੂੰ ਅਸਰ ਪਏਗਾ, ਮਹਿੰਗਾਈ ਘਟੇਗੀ?
ਨਹੀਂ, ਕੋਈ ਫਰਕ ਨਹੀਂ ਪਊਗਾ, ਕਿਉਂਕਿ ਤੁਸੀਂ ਜਿਹੜੇ ਸਟੋਰ ਤੇ ਆਏ ਹੋ, ਇੱਥੇ ਹਰ ਟਾਈਮ ਇਹ ਰਸ਼ ਇੱਦਾਂ ਹੀ ਰਹਿੰਦਾ।
ਦੂਰੋਂ ਦੂਰੋਂ ਲੋਕ, ਹਾਂ, ਬੜਾ ਸਟੋਰ ਹੈ, ਰਸ਼ ਰਹਿੰਦਾ, ਕੋਈ ਫਰਕ ਨਹੀਂ।
ਅੱਛਾ, ਇਹਦੇ ਨਾਲ ਕਹਿੰਦੇ ਕਿ ਮਹਿਲਾਵਾਂ ਦਾ ਥੋੜਾ ਜਿਹਾ ਕਿਚਨ ਦਾ ਬਜਟ ਥੋੜਾ ਜਿਹਾ ਰਾਹਤ ਮਿਲ ਜਾਏਗੀ, ਕਿਆ ਇਦਾਂ ਹੈ ਕੁਝ?
ਆਹ ਬਿੱਲ ਆਊਗਾ ਤੁਹਾਡੇ ਸਾਹਮਣੇ, ਹੁਣ ਚੈੱਕ ਕਰ ਲਿਓ ਵੀ ਫਰਕ ਪਿਆ ਕਿ ਨਹੀਂ ਪਿਆ।
ਕਿਉਂ, ਕੀ ਸੋਚਦੇ ਹੋ, ਕਿਉਂ ਘਟਾਈ ਹੋਊਗੀ GST ਔਰ ਕਿਹੜੇ ਪ੍ਰੋਡਕਟਸ ਤੇ ਜ਼ਿਆਦਾ?
ਮੋਦੀ ਸਾਹਿਬ ਦੇ 75 ਸਾਲ ਪੂਰੇ ਹੋ ਗਏ, ਉਹ PM ਦਾ ਛੱਡਣ ਲੱਗੇ ਨੇ, ਕੋਈ ਹੋਰ ਆਊਗਾ, ਇਸ ਲਈ ਘਟਾਤੀ।
ਕੋਈ ਰਾਹਤ ਨਹੀਂ ਯਾਨੀ ਕਿ ਮਿਲਦੀ ਹੋਈ ਨਜ਼ਰ ਆਏਗੀ। ਦੁਕਾਨਦਾਰ ਇੱਥੇ ਮੌਜੂਦ ਨੇ ਔਰ ਦੱਸ ਦਈਏ ਕਿ ਲੁਧਿਆਣੇ ਦਾ ਬਹੁਤ ਬੜਾ ਸਟੋਰ ਹੈ ਔਰ ਬਹੁਤ ਸਾਰੇ ਗ੍ਰਾਹਕ ਇੱਥੇ ਰੋਜ਼ ਖਰੀਦਦਾਰੀ ਕਰਨ ਲਈ ਪਹੁੰਚਦੇ ਆ। ਸਰ, ਬਹੁਤ ਬਹੁਤ ਸਵਾਗਤ Ludhiana live.
Thank you ਜੀ। ਸਭ ਤੋਂ ਪਹਿਲਾਂ ਨਮਸਕਾਰ ਜੀ।
ਅੱਛਾ ਸਰ, GST ਘਟੀ, ਕਿਆ ਇਹਦਾ ਫਰਕ ਪਏਗਾ ਖਾਣ ਪੀਣ ਦੀਆਂ ਚੀਜ਼ਾਂ ਔਰ ਜਿਹੜੀਆਂ ਰੋਜ਼ਮਰਰਾ ਦੀਆਂ ਚੀਜ਼ਾਂ ਨੇ ਉਹਨੂੰ ਲੈ ਕੇ?
ਸਭ ਤੋਂ ਪਹਿਲਾਂ ਜੀ Ludhiana Live ਦਾ welcome ਹੈ ਦੁਕਾਨ ਤੇ। ਮੈਂ ਤੁਹਾਨੂੰ ਕਹਿਣਾ ਚਾਹਾਂਗਾ ਜੀ, ਸਭ ਤੋਂ ਪਹਿਲਾਂ ਹਜੇ ਫਿਲਹਾਲ ਜੋ ਵੀ ਪ੍ਰੋਡਕਟ ਪਏ ਨੇ ਦੁਕਾਨ ਦੇ ਉੱਪਰ, ਜੋ ਬਿਲਿੰਗਸ ਪਹਿਲੇ ਪਈਆਂ ਹੋਈਆਂ ਨੇ, ਉਹ ਤਾਂ ਉੱਦਾਂ ਹੀ ਚੱਲਣੀ ਹੈ ਜਦ ਤੱਕ ਕੰਪਨੀ ਦਾ ਸਟਾਕ, ਹਰ ਕੰਪਨੀ ਡਿਸਟ੍ਰੀਬਿਊਟਰ C&F ਦਾ ਸਟਾਕ ਪਾਈਪਲਾਈਨ ਦੇ ਵਿੱਚ ਹੈਗਾ ਵੈ, ਉਸ ਟਾਈਮ ਤੱਕ GST ਦਾ ਫਰਕ ਐਂਡ ਯੂਜ਼ਰ ਨੂੰ ਨਹੀਂ ਪੈਣਾ। ਹਜੇ ਨਹੀਂ ਪੈਣਾ, ਪਏਗਾ ਜ਼ਰੂਰ, ਪਰ ਰੁੱਕ ਕੇ ਪਏਗਾ, ਪਏਗਾ ਜ਼ਰੂਰ, ਪਰ ਜਿੰਨਾ ਕੁ ਲੱਗ ਰਿਹਾ ਮੈਨੂੰ ਪਏਗਾ ਜ਼ਰੂਰ। ਜਦ ਤੱਕ ਸਰਕਾਰ ਦਾ ਡੰਡਾ ਕੰਪਨੀਆਂ ਦੇ ਉੱਪਰ ਨਹੀਂ ਚੱਲੇਗਾ, ਤਦ ਤੱਕ ਕੁਝ ਨਹੀਂ ਹੋਣਾ ਜੀ। ਸਰਕਾਰ ਦਾ ਡੰਡਾ ਕੰਪਨੀਆਂ ਉੱਪਰ ਚੱਲਣਾ ਜ਼ਰੂਰੀ ਹੈ। ਜੇ MRP ਘਟਣਗੇ, ਫਿਰ ਰਾਹਤ ਮਿਲਣੀ ਹੈ। GST ਦਾ ਕਸਟਮਰ ਨੂੰ ਜਾਂ ਮੈਨੂੰ ਘੱਟ ਹੋਣ ਦਾ ਕੋਈ ਫਾਇਦਾ ਨਹੀਂ ਹੈਗਾ। ਸਾਡੇ ਜਿਵੇਂ ਕੋਈ ਜਾਂ GST ਕੱਲ 18% ਸੀਗਾ, ਅੱਜ ਉਹ 5% ਹੋ ਗਿਆ ਵਾ। ਮੈਂ ਤਾਂ ਆਪਣੇ ਸਿਸਟਮ ਦੇ ਵਿੱਚ 5% ਕਰਤਾ, ਪਰ ਅਸੀਂ ਹਰ ਕਸਟਮਰ ਨੂੰ ਜੇ ਕੋਈ ਐਕਸਟਰਾ ਲਗਾ ਕੇ ਦਿੰਦੇ ਹਾਂ GST, ਅਸੀਂ GST extra ਨਹੀਂ ਲਗਾਉਂਦੇ ਨਾ ਸਾਡਾ ਕੋਈ ਸਾਨੂੰ GST paid ਆਉਂਦਾ, ਅਸੀਂ ਅੱਗੇ GST paid ਕਰ ਦਿੰਦੇ ਹਾਂ। ਅਸੀਂ ਗੱਲ ਕਰਾਂਗੇ ਕਿ GST biscuits ਦੇ ਉੱਪਰ, ਜਿਹੜੀ ਰੋਜ਼ਮਰਰਾ ਦੇ ਉੱਪਰ ਹਰ ਕੋਈ ਬੰਦਾ ਖਾਂਦਾ ਵਾ ਬਿਸਕਿਟ, ਵੱਡਾ ਵੀ ਖਾਂਦਾ, ਛੋਟਾ ਵੀ ਖਾਂਦਾ। 18% GST ਸੀਗਾ ਜੀ ਕੱਲ ਤੱਕ, ਕੱਲ ਰਾਤੀ 11 ਵਜੇ ਤੱਕ, 11, 11:30 ਵਜੇ ਤੱਕ, ਜੋ ਵੀ ਵਾਟਐਵਰ ਟਾਈਮ ਦੇ ਉੱਪਰ 11 ਵਜੇ ਤੱਕ GST 18% ਸੀਗਾ। ਅੱਜ ਉਹ ਘਟ ਕੇ ਬਿਸਕਿਟ ਦੇ ਉੱਪਰ 5% ਰਹਿ ਗਿਆ ਵਾ। ਉਸ ਤੋਂ ਬਾਅਦ ਇੱਕ ਬਹੁਤ ਵੱਡੀ ਇੱਕ ਚੀਜ਼ ਹੈਗੀ ਹੈ, ਜਿਹੜੇ ਹਰ ਕੋਈ ਬੰਦਾ ਆਪਣੇ ਘਰ ਪੀਂਦਾ ਜੂਸ, ਜਿਹੜੇ ਮਰਜ਼ੀ ਬ੍ਰਾਂਡ ਦਾ ਹੋਵੇ ਜੀ, ਕੋਈ ਆਇਆ ਗਿਆ ਹੋਵੇ, ਕੋਈ ਮਹਿਮਾਨ ਆਣ ਜਾਂ ਬੱਚਾ ਵੀ ਕਹਿੰਦਾ ਮੰਮਾ ਜੂਸ ਪੀਣਾ ਹੈ, ਜਾਂ ਅੱਜ ਕੋਈ ਘਰ ਆਇਆ ਗਿਆ ਜੂਸ ਪੀਣਾ ਜੀ ਆਪਾਂ 12 ਸ਼ਾਇਦ ਉਹਦੇ ਉੱਪਰ ਜੂਸ ਪਹਿਲੇ 12% ਤੇ 12% GST ਸੀਗਾ, ਅੱਜ ਉਹ 5% ਰਹਿ ਗਿਆ ਵਾ। ਹਜੇ 5% ਜੂਸ ਤੇ GST ਰਹਿਣ ਦਾ ਮਤਲਬ ਹੈ ਕਸਟਮਰ ਨੂੰ ਹਜੇ ਫਾਇਦਾ ਨਹੀਂ ਹੋਇਆ। ਕਸਟਮਰ ਨੂੰ ਫਾਇਦਾ ਤਾਂ ਉਸ ਟਾਈਮ ਹੋਣਾ ਜੇ 7% MRP ਘਟੇਗਾ ਜੂਸ ਦਾ, ਜੋ ਭਾਈ ਸਾਹਿਬ ਨੇ ਪਹਿਲੇ ਕਿਹਾ ਵਾ। ਹਜੇ ਕੋਈ ਫਾਇਦਾ ਨਹੀਂ ਹੋਇਆ, ਨਾ ਹੀ ਹਜੇ ਹੋਣ ਦੀ ਉਮੀਦ ਹੈ। ਇਹ ਘੱਟੋ ਘੱਟ ਮਹੀਨਾ ਡੇਢ ਮਹੀਨਾ ਲੱਗਣਗੇ। ਇਹ ਪਾਈਪਲਾਈਨ ਦੇ ਵਿੱਚ ਸਟਾਕ ਜਿਹੜਾ ਪਿਆ ਹੋਇਆ ਉਹ ਖਤਮ ਹੋਏਗਾ ਤੇ ਹੋਏਗਾ। 6 ਮਹੀਨੇ ਲੱਗਣਗੇ ਜੀ, 6 ਮਹੀਨੇ ਜੀ। ਦੇਖੋ ਜੀ, ਭਾਈ ਸਾਹਿਬ ਜਿਹੜੇ ਖੜੇ ਨੇ, ਸਾਡੇ ਕਸਟਮਰ ਖੜੇ ਨੇ, ਉਹ ਵੀ ਕਹਿ ਰਹੇ 6 ਮਹੀਨੇ ਲੱਗਣਗੇ। ਫਿਰ ਗੱਲ ਕਰਦੇ ਚਾਕਲੇਟਸ ਦੀ। ਹਰ ਬੰਦੇ ਨੂੰ ਚਾਕਲੇਟ, ਬੱਚੇ ਨੂੰ ਵੀ ਪਸੰਦ ਹੈ ਤੇ ਵੱਡੇ ਨੂੰ ਪਸੰਦ ਹੈ ਤੇ ਮੈਨੂੰ ਵੀ ਪਸੰਦ ਹੈ। 18% GST ਹੈ ਚਾਕਲੇਟ ਦੇ ਉੱਪਰ, ਜੋ ਕੱਲ ਤੱਕ ਐਪਲੀਕੇਬਲ ਸੀਗਾ, ਅੱਜ 5% ਰਹਿ ਗਿਆ ਹੋਇਆ। ਉਸ ਤੋਂ ਬਾਅਦ ਸਾਬਣ, ਬਾਥਿੰਗ ਸੋਪ, ਸਾਰੇ ਸਾਰੇ 18% ਤੋਂ 5% ਆ ਗਏ ਹੈ। ਹੁਣ ਕਿਸੇ ਸਾਬਣ ਦੇ ਉੱਪਰ ਮੰਨ ਲਓ 500 ਰੁਪਏ GST MRP ਸੀਗਾ ਤੇ ਉਹ 18% ਦੇ ਉੱਪਰ ਲੈਸ ਕਰਦੇ ਆ ਪਹਿਲੇ ਤਾਂ 410 ਰੁਪਏ ਬੇਸਿਕ ਰੇਟ ਬਣਦਾ ਸੀਗਾ। ਅਗਰ 500 ਰੁਪਏ ਦੇ ਉੱਪਰ ਹੁਣ 5% ਲੱਗੇਗਾ, 430 ਹੋਏਗਾ। ਕੀ 70 ਰੁਪਏ GST ਸਾਬਣ ਦੇ ਉੱਪਰ ਘਟੇਗਾ?
ਜੇ ਘਟੇਗਾ ਤੇ ਐਂਡ ਯੂਜ਼ਰ ਨੂੰ ਤਾਂ ਫਾਇਦਾ ਹੋਏਗਾ। ਸਾਨੂੰ ਤਾਂ ਜੋ ਮਾਰਜਨ ਕੰਪਨੀ ਸਾਨੂੰ ਦੇਣਾ ਹੈ 8%, 10%, ਉਹ ਸਾਨੂੰ ਮਿਲ ਜਾਣਾ। ਅਸੀਂ ਤਾਂ ਅੱਗੇ ਜੋ 2, 4, 5% ਲੈ ਕੇ ਮਾਲ ਵੇਚ ਦੇਣਾ ਹੈ। ਪਰ ਐਂਡ ਯੂਜ਼ਰ ਤੱਕ ਫਾਇਦਾ ਹੋਣਾ ਬਹੁਤ ਜ਼ਰੂਰੀ ਹੈ। ਫਿਰ ਮੈਂ ਗੱਲ ਕਰਾਂਗਾ ਘਿਓ ਦੇ ਮੱਖਣ ਦੀ। 12% GST ਸੀਗਾ ਜੀ, ਅੱਜ 5% ਹੈ। ਕੀ ਅਮੂਲ ਮੱਖਣ 305 ਰੁਪਏ MRP ਸੀਗਾ, ਕੀ ਉਹ 7% GST ਘਟਾਏਗਾ? 7% ਦਾ ਮਤਲਬ ਹੋ ਗਿਆ, ਕੈਲਕੂਲੇਟਰ ਮੇਰੇ ਕੋਲ ਹੀ ਪਿਆ ਜੀ। ਕੀ ਉਹ ਅੱਜ 22 ਰੁਪਏ ਟਿੱਕੀ ਘਟਾਏਗਾ ਅਮੂਲ? 305 ਚੋਂ 22 ਰੁਪਏ ਘਟਣੇ ਬਹੁਤ ਜ਼ਰੂਰੀ ਹੈ ਜੀ। 22 ਨਹੀਂ ਘਟਣਗੇ ਤਾਂ 17 ਘਟਣੇ ਜ਼ਰੂਰੀ ਹੈ, ਪਰ 22 ਰੁਪਏ ਘਟਣੇ ਬਹੁਤ ਜ਼ਰੂਰੀ ਹੈ। ਜੇ 22 ਰੁਪਏ ਘਟਣਗੇ ਤਾਂ ਸਾਡੇ ਕਸਟਮਰਸ ਨੂੰ ਫਾਇਦਾ ਹੋਏਗਾ। ਮੈਨੂੰ ਜੋ ਮੇਰਾ ਮਾਰਜਨ ਮਿਲਣਾ, ਮੈਨੂੰ ਤਾਂ ਮਿਲ ਹੀ ਜਾਣਾ ਵਾ, ਉਹਦੀ ਕੋਈ ਨਹੀਂ ਹੈਗੀ। ਫਿਰ ਮੈਂ ਗੱਲ ਕਰਾਂਗਾ ਜੀ, ਛੋਟੀ ਜਿਹੀ ਇੱਕ ਆਈਟਮ ਹੈਗੀ ਆ ਜੀ, ਹਰ ਰੋਜ਼ਮਰਾ ਦੇ ਕਿਚਨ 'ਚ ਯੂਜ਼ ਹੁੰਦੀ ਹੈ, ਮਸਟਰਡ ਆਇਲ। ਮਸਟਰਡ ਆਇਲ 5% ਸੀਗਾ, 5% ਹੀ ਹੈ ਜੀ। ਉਸ ਤੋਂ ਬਾਅਦ ਰਿਫਾਈਨਡ ਆਇਲ 5 ਹੈਗਾ, 5 'ਚ ਸੀਗਾ ਜੀ। ਦੇਸੀ ਘਿਓ ਜਿਹੜਾ 12 ਵਿੱਚ ਸੀਗਾ, ਉਹ 5 ਵਿੱਚ ਜ਼ਰੂਰ ਹੋਇਆ ਵਾ। ਹੁਣ ਦੇਸੀ ਘਿਓ ਦੀ ਗੱਲ ਕਰ ਲੈਂਦੇ ਆ। ਇੱਕ ਦੇਸੀ ਘਿਓ ਜਿਹੜਾ ਅੱਜ ਤੋਂ ਡੇਢ ਕੁ ਮਹੀਨਾ ਪਹਿਲਾਂ 470 80 ਰੁਪਏ ਵਿਕਦਾ ਪਿਆ ਸੀਗਾ, ਅੱਜ ਉਹ 610 ਰੁਪਏ ਦੇ ਹੋ ਗਿਆ ਵਾ। ਕੀ 610 ਰੁਪਏ ਵਾਜਿਬ ਹੈ ਦੇਸੀ ਘਿਓ ਦਾ ਰੇਟ, ਜਿਹੜਾ ਰੇਟ 490 ਰੁਪਏ, 490, 500 ਰੁਪਏ ਸੀਗਾ? ਗਲਤ ਹੈ। ਫਿਰ ਮੈਂ ਗੱਲ ਕਰਾਂਗਾ ਪੈਕਡ ਫੂਡ ਦੀ, ਰੈਡੀ ਟੂ ਜਿਹਨੂੰ ਆਪਾਂ ਕਹਿੰਦੇ ਆ ਫਰੋਜ਼ਨ ਫੂਡ ਦੀ। ਫਰੋਜ਼ਨ ਫੂਡ ਦੇ ਉੱਪਰ GST ਸੀਗਾ ਪਹਿਲੇ ਸ਼ਾਇਦ 12% ਸੀਗਾ, ਮੈਂ ਗਲਤ ਨਾ ਹੋਵਾਂ ਤਾਂ। 12% ਤੋਂ 5% ਹੋ ਗਿਆ। ਹੁਣ ਜਦ ਤੱਕ MRP ਨਹੀਂ ਘਟਦੇ ਤਾਂ ਤਦ ਤੱਕ ਤਾਂ ਹੋਣਾ ਹੀ ਨਹੀਂ। ਕੰਪਨੀਆਂ ਦੇ ਉੱਪਰ ਸਰਕਾਰ ਦਾ ਡੰਡਾ ਚੱਲਣਾ ਬਹੁਤ ਜ਼ਰੂਰੀ ਹੈ। ਡੰਡਾ ਸਰਕਾਰ ਦਾ ਨਹੀਂ ਚੱਲੂਗਾ ਤੇ ਕੰਪਨੀਆਂ ਨੇ MRP ਨਹੀਂ ਘਟਾਣੇ। MRP ਘਟਣੇ ਬਹੁਤ ਜ਼ਰੂਰੀ ਹੈ। ਮੈਨੂੰ ਕਿਸੇ ਨਾਲ ਪਰਸਨਲੀ ਕੋਈ ਲਾਗ ਤਾਕ ਨਹੀਂ ਹੈਗੀ, ਮੈਂ ਤਾਂ ਇੱਕ ਐਂਡ ਯੂਜ਼ਰ ਦਾ ਫਾਇਦਾ ਚਾਹੁੰਦਾ ਵਾਂ ਕਿ ਸਾਡੇ ਕਸਟਮਰ ਦੁਕਾਨ ਤੇ ਆ ਰਹੇ ਨੇ, ਸਿਰ ਸਾਰੇ ਦੇਸ਼ ਵਾਸੀਆਂ ਨੂੰ ਇਹਨਾਂ ਸਰਕਾਰਾਂ ਦਾ ਫਾਇਦਾ ਜਿਹੜਾ GST ਘਟਿਆ ਉਹ ਮਿਲਣਾ ਚਾਹੀਦਾ ਹੈ। ਪਰ ਹਜੇ ਸਾਨੂੰ ਇਹ ਲੱਗਦਾ ਵੈ ਕਿ GST ਦਾ ਫਾਇਦਾ ਜਿਹੜਾ ਹੈਗਾ ਵੈ, ਉਹ ਜਦ ਤੱਕ MRP ਨਹੀਂ ਘਟੇਗਾ, ਨਹੀਂ ਮਿਲਣਾ। ਇਸ ਲਈ ਸਰਕਾਰ ਨੂੰ ਅਪੀਲ ਹੈ ਕਿ GST ਦੇ ਘਟਣ ਦਾ ਕੋਈ ਜਾਂ ਵਧਣ ਦਾ ਕੋਈ ਸਿਸਟਮ ਨਹੀਂ ਹੈਗਾ, ਇਹਨੂੰ MRP ਘਟਾਉਣ ਜਾਣ। ਇਸ ਲਈ ਤੁਹਾਡੀ ਮੈਂ ਬਾਈਟ ਖਤਮ ਕਰਦੇ ਹੋਏ ਨਮਸਤੇ ਕਹਾਂਗਾ ਜੀ ਸਭ ਤੋਂ ਪਹਿਲਾਂ ਜੀ।
ਬਹੁਤ ਬਹੁਤ ਅਹਿਮ ਜਾਣਕਾਰੀ ਵਿਨੀਤ ਜੀ ਨੇ ਦਿੱਤੀ ਹੈ, ਸ਼ਾਇਦ ਇੰਨੀ ਜਾਣਕਾਰੀ ਮੈਂ ਵੀ ਕਲੈਕਟ ਨਹੀਂ ਸੀ ਕਰਕੇ ਆਇਆ। ਬਹੁਤ ਬਹੁਤ ਧੰਨਵਾਦ ਵਿਨੀਤ ਜੀ। ਔਰ ਸਭ ਤੋਂ ਬੜੀ ਚੀਜ਼ ਇਹੀ ਹੁੰਦੀ ਹੈ ਕਿ ਜਿਨ੍ਹਾਂ ਦਾ ਕੰਮ ਹੈ, ਅਗਰ ਉਹਨਾਂ ਵੱਲੋਂ ਸਾਡੇ ਦਰਸ਼ਕਾਂ ਤੱਕ ਜਾਣਕਾਰੀ ਪਹੁੰਚ ਜਾਵੇ ਔਰ ਤੁਹਾਡੇ ਤੱਕ ਇਹ ਜਿਹੜੀ ਪੂਰੀ ਡਿਟੇਲ ਜਾਣਕਾਰੀ ਪਹੁੰਚੀ ਹੈ, ਉਹ ਹੋ ਸਕਦਾ ਤੁਸੀਂ ਵੀ ਇਸ ਚੀਜ਼ ਦਾ ਲਾਹਾ ਲਓਗੇ। ਔਰ ਬਿਲਕੁਲ ਜਦੋਂ ਤੱਕ ਕੇਂਦਰ ਸਰਕਾਰ ਨੇ ਵੀ ਕਿਹਾ ਕਿ MRP ਜਿਹੜੀ ਹੈਗੀ ਆ ਉਹਨੂੰ ਘਟਾਉਣਾ ਲਾਜ਼ਮੀ ਹੈ, ਤਾਂ ਹੀ ਆਮ ਲੋਕਾਂ ਤੱਕ ਜਿਹੜੀ ਹੈ ਇਹ ਮਹਿੰਗਾਈ ਤੋਂ ਰਾਹਤ ਪਹੁੰਚੇਗੀ। ਲੇਕਿਨ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਉਮੀਦ ਕਰਕੇ ਜ਼ਰੂਰ ਲੋਕ ਪਹੁੰਚ ਰਹੇ ਹੈ ਕਿ ਸ਼ਾਇਦ ਮਹਿੰਗਾਈ ਦੇ ਵਿੱਚ ਜਾਂ GST ਘਟਣ ਦੇ ਨਾਲ ਕੋਈ ਅਸਰ ਪਿਆ ਹੋਏਗਾ, ਪਰ ਫਿਲਹਾਲ ਕੋਈ ਅਸਰ ਪੈਂਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਇੱਥੇ ਜਿਹੜੇ ਆਮ ਲੋਕ ਨੇ, ਤੁਸੀਂ ਦੇਖ ਸਕਦੇ ਹੋ, ਸਾਰੇ ਖਰੀਦਦਾਰੀ ਕਰ ਰਹੇ ਹੈ, ਬਸ ਇਹੀ ਉਮੀਦ ਲੈ ਕੇ ਕਿ ਸ਼ਾਇਦ GST ਜਿਹੜੀ ਹੈ ਘਟਣ ਨਾਲ ਮਹਿੰਗਾਈ ਦੇ ਵਿੱਚ ਰਾਹਤ ਮਿਲੇਗੀ। ਖਾਸ ਕਰਕੇ ਮਹਿਲਾਵਾਂ ਦਾ ਇੱਕ ਬਜਟ ਹੁੰਦਾ ਹੈ ਕਿਚਨ ਦਾ, ਉਹਨਾਂ ਨੇ ਪੂਰੇ ਘਰ ਨੂੰ ਚਲਾਉਣਾ ਹੁੰਦਾ ਹੈ ਔਰ GST ਘਟਣ ਨਾਲ ਕੀ ਥੋੜੀ ਜਿਹੀ ਮਹਿੰਗਾਈ ਨੂੰ ਰਾਹਤ ਮਿਲੀ? ਕਿਆ ਉਹਨਾਂ ਦਾ ਕਿਚਨ ਦਾ ਬਜਟ ਜਿਹੜਾ ਹੈ ਉਹ ਅੰਡਰ ਕੰਟਰੋਲ ਆਇਆ? ਮੈਮ, ਲੱਗਦਾ ਹੈ ਕਿ GST ਘਟਣ ਨਾਲ ਆਮ ਮਹਿਲਾਵਾਂ ਨੂੰ ਕੋਈ ਰਾਹਤ ਮਿਲੀ?
मुझे लगता नहीं ऐसा कुछ होगा। बाकी देखो, शायद आने वाले हफ्ते में या 2 हफ्ते में कोई फर्क पड़ जाए।
बिल्कुल, महिलाओं को खास उम्मीद रहती है कि जो रोजमर्रा की चीजें हैं उनके रेट कम होने चाहिए। अगर MRP कम होगा, शायद तभी ये फायदा मिले।
तभी तभी मिलेगा, बिल्कुल फायदा तभी मिलेगा।
आपने क्या अभी कुछ खरीदारी की है?
नहीं, अभी तक कुछ भी नहीं लिया।
उम्मीद लेकर आए कि हाँ, शायद कुछ फर्क पड़ जाएगा?
Hope for the best.
ਤੇ ਇੱਥੇ ਉਮੀਦ ਜਿਹੜੀ ਹੈ ਜਤਾਉਣ ਲਈ ਲੋਕ ਪਹੁੰਚੇ ਹੈ ਕਿ ਸ਼ਾਇਦ ਮਹਿੰਗਾਈ ਥੋੜੀ ਜਿਹੀ ਘਟੀ ਹੋਏਗੀ GST ਦੇ ਨਾਲ। ਬਟ ਜਦੋਂ ਤੱਕ ਦੁਕਾਨਦਾਰ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਹੈ ਔਰ ਜਿਹੜੇ ਐਕਸਪਰਟ ਨੇ ਉਹ ਵੀ ਦੱਸ ਰਹੇ ਨੇ ਕਿ ਜਿਹੜੇ ਪ੍ਰੋਡਕਟਸ ਦੇ ਵਿੱਚ MRP ਜਦੋਂ ਤੱਕ ਨਹੀਂ ਘਟੇਗੀ, ਉਦੋਂ ਤੱਕ GST ਘਟਣ ਦਾ ਕੋਈ ਵੀ ਲਾਹਾ ਆਮ ਲੋਕਾਂ ਤੱਕ ਨਹੀਂ ਪਹੁੰਚੇਗਾ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.